ਯਾਦ ਕਰਦੇ ਹਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮਝ ਨਹੀਂ ਆਉਂਦੀ ਕਿੱਥੋਂ ਸ਼ੁਰੂ ਕਰਾਂ ਕਿਉਂਕਿ ਜ਼ਿੰਦਗੀ ਦੇ ਵਿੱਚ ਕਰੇ ਸੋਚੇ ਨਹੀਂ ਸੀਗਾ ਵੀ ਆਹ ਦਿਨ ਵੀ ਆਊਗਾ ਉਹ ਇਨਾ ਰੰਗਲਾ ਸੱਜਣ ਸਾਡਾ ਛੋਟਾ ਭਰਾ ਇੰਨੀ ਛੇਤੀ ਸਾਨੂੰ ਸਾਰਿਆਂ ਨੂੰ ਛੱਡ ਕੇ ਚਲ ਜਾਊਗਾ ਜਿਸ ਦਿਨ ਉਹਦੀ ਖਬਰ ਮਿਲਦੀ ਆ ਮੌਤ ਦੀ ਉਸ ਦਿਨ ਵੀ ਜਿਹੜਾ ਪਿੰਡ ਵੜਨ ਨੂੰ ਜੀ ਨਹੀਂ ਸੀ ਕਰਦਾ ਪਰ ਅੱਜ ਵੀ ਜਿਹੜਾ ਇੱਥੇ ਬਹੁਤ ਵੱਡੇ ਜਿਗਰੇ ਦੇ ਨਾਲ ਆਏ ਆ ਕਿਉਂਕਿ ਉਹਦਾ ਪਿਆਰ ਇੰਨਾ ਹੈ ਦਿਨ ਰਾਤ ਜਿੱਥੇ ਪਰਿਵਾਰ ਨੂੰ ਉਹਦਾ ਘਾਟਾ ਪਿਆ ਪਿੰਡ ਨੂੰ ਘਾਟਾ ਪਿਆ ਕ੍ਰਿਕਟ ਨੂੰ ਘਾਟਾ ਪਿਆ ਕਬੱਡੀ ਨੂੰ ਘਾਟਾ ਪਿਆ ਇੱਕ ਕਮੈਂਟੇਟਰ ਦਾ ਘਾਟਾ ਤਾਂ ਪਿਆ ਹੀ ਪਿਆ ਇੱਕ ਚੰਗੇ ਇਨਸਾਨ ਦਾ ਘਾਟਾ ਪਿਆ ਉਹ ਕਦੇ ਵੀ ਨਹੀਂ ਪੂਰਾ ਹੋਣਾ ਕਿਉਂਕਿ ਲੱਖੀ ਜਿਹਨੂੰ ਵੀ ਮਿਲਦਾ ਸੀਗਾ ਉਹਨੂੰ ਆਪਣਾ ਹੀ ਬਣਾ ਲੈਂਦਾ ਸੀ ਆ ਜਿੰਨੇ ਵੀ ਬੰਦੇ ਆਪਾਂ ਬੈਠੇ ਆ ਜਿਹਨੂੰ ਵੀ ਮਿਲਿਆ ਹਰ ਇੱਕ ਨਾਲ ਹਰ ਇੱਕ ਬੰਦਾ ਇਹੀ ਸੋਚਦਾ ਯਾਰ ਵੀ ਉਹ ਮੇਰੇ ਨੇੜੇ ਸੀਗਾ ਦੂਜਾ ਬੰਦਾ ਸੋਚਦਾ ਨਹੀਂ ਉਹ ਮੇਰੇ ਜ਼ਿਆਦਾ ਨੇੜੇ ਸੀਗਾ ਇਸ ਤਰ੍ਹਾਂ ਦੇ ਇਨਸਾਨ ਬਹੁਤ ਘੱਟ ਹੁੰਦੇ ਜਿਹੜੇ ਬੰਦੇ ਦੀ ਚੜ੍ਹਾਈ ਹੁੰਦੀ ਹੈ ਕਿਸੇ ਇੱਕ ਖੇਤਰ ਦੇ ਵਿੱਚ ਹੁੰਦੀ ਹੈ ਕਿਸੇ ਇੱਕ ਖੇਡ ਦੇ ਵਿੱਚ ਹੁੰਦੀ ਹੈ ਪਰ ਲੱਖੀ ਵੀ ਦੋ ਖੇਡਾਂ ਦੇ ਵਿੱਚ ਚੜ੍ਹਾਈ ਸੀਗੀ ਉਹ ਕਬੱਡੀ ਦਾ ਕਮੈਂਟੇਟਰ ਬੜਾ ਵਧੀਆ ਸੀਗਾ ਉਹ ਕ੍ਰਿਕਟ ਦਾ ਬੜਾ ਵਧੀਆ ਕਮੈਂਟੇਟਰ ਸੀਗਾ ਦੋ ਖੇਡਾਂ ਨੂੰ ਘਾਟਾ ਪੈਣਾ ਇਹ ਬਹੁਤ ਮੈਂ ਸਮਝਦਾ ਵੀ ਨੁਕਸਾਨ ਆਇਆ ਸਾਡੇ ਪੰਜਾਬ ਦਾ ਨੁਕਸਾਨ ਹੈ ਲੱਖੀ ਵਰਗੇ ਨੌਜਵਾਨ ਮਾਮਾ ਨਿਤ ਨਹੀਂ ਜਾਂਦੀਆਂ ਪਹਿਲਾਂ ਦੱਸਿਆ ਗਿਆ ਵੀ ਛੋਟੇ ਹੁੰਦੇ ਨੂੰ ਗਰਾਊਂਡ ਦੇ ਨਾਲ ਜੋੜਿਆ ਉਹਨੇ ਪਾਣੀ ਪਲਾਉਣ ਤੋਂ ਸ਼ੁਰੂ ਕੀਤਾ ਗਰਾਊਂਡ ਦੀ ਸੇਵਾ ਤੋਂ ਸ਼ੁਰੂ ਕੀਤਾ 15 16 ਸਾਲ ਦੀ ਉਮਰ ਦੇ ਵਿੱਚ ਉਹਨੇ ਇੰਨਾ ਕ ਪਿਆਰ ਕਮਾ ਲਿਆ ਵੀ ਤੁਸੀਂ ਦੇਖ ਲਓ ਵੀ ਹਜੇ ਤੱਕ ਵੀ ਅਰਦਾਸ ਵੀ ਹੋ ਗਈ ਹਜੇ ਤੱਕ ਵੀ ਜਿਹੜੀ ਸੰਗਤ ਆ ਉਹਨੂੰ ਪਿਆਰ ਕਰਨ ਵਾਲੀ ਆਵਾਜ਼ ਆ ਰਹੀ ਹੈ ਗੱਲ ਚੱਲੀ ਮਾੜੇ ਸਿਸਟਮ ਦੀ ਬਿਲਕੁਲ ਇਦਾਂ ਹੀ ਹੋਇਆ ਕਿਉਂਕਿ ਇਹ ਲਾਪਰਵਾਹੀ ਜਦੋਂ ਕੀਤੀ ਜਾਂਦੀ ਹੈ ਕਿਸੇ ਡਾਕਟਰਾਂ ਵੱਲੋਂ ਜਾਂ ਉਹਨਾਂ ਦੇ ਸਟਾਫ ਵੱਲੋਂ ਉਹਨਾਂ ਤਾਂ ਚਲੋ 2-4 ਮਿੰਟ ਦੀ ਲਾਪਰਵਾਹੀ ਘੰਟੇ ਦੀ ਹੋ ਗਈ ਤੇ ਪਰਿਵਾਰ ਜਦੋਂ ਕਹਿੰਦੇ ਹੁੰਦੇ ਵੀ ਮੈਂ ਫੇਸਬੁੱਕ ਤੇ ਸੁਣ ਰਿਹਾ ਸੀ ਜਦੋਂ ਇਸ ਤਰ੍ਹਾਂ ਦੀ ਕੋਈ ਕੈਰ ਦੀ ਮੌਤ ਹੁੰਦੀ ਆ ਇਸ ਤਰ੍ਹਾਂ ਦਾ ਸਾਡਾ ਕੋਈ ਨੌਜਵਾਨ ਭਰਾ ਚਲਾ ਜਾਂਦਾ ਤਾਂ ਪਰਿਵਾਰ ਜਿਹੜਾ 8 ਤੋ ਘਾਟਾ ਨਹੀਂ ਕਦੇ ਪੂਰਾ ਹੁੰਦਾ ਸੋ ਬੇਨਤੀ ਇਹੀ ਹੈ ਵੀ ਸਾਰੇ ਆਪਣਾ ਧਿਆਨ ਰੱਖੋ ਟੂਰਨਾਮੈਂਟ ਕਮੇਟੀਆਂ ਵੀ ਆਈਆਂ ਮੈਂ ਤੇ ਹਰ ਰੋਜ਼ ਟੂਰਨਾਮੈਂਟਾਂ ਤੇ ਵੀ ਇਹੀ ਬੇਨਤੀ ਕਰਦਾ ਵੀ ਇਹ ਟੂਰਨਾਮੈਂਟ ਵੀ ਜਿਹੜੇ ਆਪਾਂ ਸਮੇਂ ਸਿਰ ਸਮਾਪਤ ਕਰਿਆ ਕਰੀਏ ਕਿਉਂਕਿ ਸਾਡਾ ਕੰਮ ਕੀ ਹੁੰਦਾ ਜਦੋਂ ਸਾਨੂੰ ਪਿਆਰ ਮਿਲਣ ਲੱਗ ਜਾਂਦਾ ਤਾਂ ਫਿਰ ਸਾਨੂੰ ਪਰਿਵਾਰ ਜਾਂ ਸਾਡੇ ਰਿਸ਼ਤੇਦਾਰ ਨਹੀਂ ਸਾਨੂੰ ਓਨੇ ਜ਼ਰੂਰੀ ਹੁੰਦੇ ਜਿੰਨੇ ਸਾਨੂੰ ਸਾਡੇ ਟੂਰਨਾਮੈਂਟ ਜ਼ਰੂਰੀ ਹੁੰਦੇ ਜਾਂ ਸਾਡਾ ਉਹਨਾਂ ਦੇ ਨਾਲ ਕਮੇਟੀਆਂ ਦੇ ਨਾਲ ਜਾਂ ਨਗਰਾਂ ਦੇ ਨਾਲ ਸਾਡਾ ਪਿਆਰ ਹੀ ਇੰਨਾ ਬਣ ਜਾਂਦਾ ਤਾਂ ਸਾਨੂੰ ਜਾਣਾ ਹੀ ਪੈਂਦਾ ਚਾਹੇ ਅਸੀਂ ਜਿੰਨੇ ਵੀ ਮਰਜੀ ਬਿਮਾਰ ਹੋਈਏ ਕਈ ਦਫਾ ਦੇਖਿਆ ਵੀ ਲੱਖੀ ਨੇ ਇਹ ਕਹਿਣਾ ਬਾਈ ਮੇਰੀ ਸਿਹਤ ਨਹੀਂ ਠੀਕ ਪਰ ਮੈਂ ਫੇਰ ਵੀ ਆਇਆ ਮੇਰਾ ਪਿਆਰ ਇਹ ਕਮੇਟੀਆਂ ਦੇ ਨਾਲ ਬਾਈ ਇਦਾਂ ਸਾਨੂੰ ਕਰਨਾ ਪੈਂਦਾ ਸੋ ਲੱਖੀ ਦਾ ਕਟਾ ਕਬੱਡੀ ਜਗਤ ਨੂੰ ਕ੍ਰਿਕਟ ਜਗਤ ਨੂੰ ਕਦੇ ਵੀ ਨਹੀਂ ਪੂਰਾ ਹੋਣਾ ਕੱਲੇ ਇਹ ਪੰਜਾਬ ਹਰਿਆਣਾ ਹਿੰਦੁਸਤਾਨ ਤੱਕ ਹਿਮਾਚਲ ਤੱਕ ਹੀ ਸੀਮਤ ਨਹੀਂ ਪੂਰੇ ਵਰਲਡ ਦੇ ਵਿੱਚ ਜਿੱਥੇ ਵੀ ਕਬੱਡੀ ਨੂੰ ਪਿਆਰ ਕਰਨ ਵਾਲੇ ਬੈਠੇ ਆ ਤਾਂ ਉਹ ਲੱਖੀ ਦੇ ਲਈ ਇਹ ਹੋਰ ਅਰਦਾਸ ਕਰਦੇ ਆ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਆਪ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਥਾਂ ਦੇਵੇ ਤੇ ਮੈਂ ਇਹੋ ਦਿਲੋਂ ਅਰਦਾਸ ਕਰਦਾ ਕਿਉਂਕਿ ਲੱਖੀ ਅਕਸਰ ਗੱਲਾਂ ਕਰਦਾ ਹੁੰਦਾ ਸੀ ਇਹ ਛੇਵੇਂ ਪਾਤਸ਼ਾਹ ਦੀ ਧਰਤੀ ਆ ਮੇਰੀ ਪੀੜੇ ਮਾਲਕਾਂ ਦੀ ਧਰਤੀ ਆ ਇਹ ਕਿਉਂਕਿ ਉਹ ਜਦੋਂ ਵੀ ਗੱਲ ਕਰਦਾ ਉਹਨੇ ਪੱਗ ਬੰਨੀ ਬਾਈ ਤੂੰ ਵੀ ਪੱਗ ਬੰਨਿਆ ਕਰ ਮੈਂ ਮੈਂ ਵੀ ਮਹਾਰਾਜ ਨੇ ਕਿਰਪਾ ਕਰ ਮੀਆਂ ਪੱਗ ਬੰਨਿਆ ਕਰੂੰਗਾ ਉਹਦੇ ਦਿਲ ਦੇ ਵਿੱਚ ਇੱਕ ਸੀਗੀ ਵੀ ਮੈਂ ਅਮਰਤ ਛਕਾਂ ਮੈਂ ਗੁਰੂ ਆਲਾ ਬਣਾ ਤੇ ਮੈਂ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਸਾਰੀ ਸੰਗਤ ਦੇ ਵਿੱਚ ਔਰ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਦੇ ਅੱਗੇ ਹੋਰ ਅਰਦਾਸ ਕਰਦਾ ਵੀ ਉਹਦੀ ਮਨੋ ਕਾਮਨਾ ਜਿਹੜੀ ਉਹ ਕਿਉਂਕਿ ਜਦੋਂ ਕੋਈ ਵੀ ਬੰਦਾ ਇਹ ਸੋਚਦਾ ਵੀ ਮੈਂ ਅਮਰਤ ਛਕਣਾ ਮੈਂ ਗੁਰੂ ਵਾਲਾ ਬਣਨਾ ਤਾਂ ਉਹਦੀ ਜਿਹੜੀ ਇੱਛਾ ਗੁਰੂ ਮਹਾਰਾਜ ਆਪ ਪੂਰੀ ਕਰਦੇ ਆ ਤੇ ਮੇਰੀ ਦਿਲੋਂ ਇਹ ਅਰਦਾਸ ਆ ਵੀ ਸੱਚੇ ਪਾਤਸ਼ਾਹ ਆਉਣ ਵਾਲੇ ਸਮੇਂ ਦੇ ਵਿੱਚ ਉਹਦੀ ਇਹ ਇੱਛਾ ਜਿਹੜੀ ਆ ਉਹਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਇੱਥੇ ਭੇਜ ਕੇ ਉਹ ਪੂਰੀ ਕਰਨ ਤੇ ਪਿੱਛੇ ਪਰਿਵਾਰ ਨੂੰ ਜਿਹੜਾ ਪਾਣਾ ਮੰਨਦਾ ਬਲਬਖਸ਼ਣ ਸਾਰੇ ਸਾਖ ਸੰਗਤੀਆਂ ਦਾ ਥੋੜਾ ਸਾਰਿਆਂ ਦਾ ਇੱਥੇ ਆਿਆਂ ਦਾ ਬਹੁਤ ਬਹੁਤ ਧੰਨਵਾਦ ਬੋਲਦਿਆਂ ਤੋਂ ਕੁਝ ਗਲਤ ਬੋਲਾ ਗਿਆ ਹੋਵੇ ਤਾਂ ਜਾਣ ਜਾਣ ਦਾ ਬੱਚਾ ਸੰਤ ਕੇ ਮਾਫ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ